ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਏਡ ਵੱਲੋਂ ਕਿਸਾਨ ਸਹਾਇਤਾ ਜੋ ਕਿ ਆਈ ਹੈ, ਮੈਂ ਤੁਹਾਨੂੰ ਟਰੈਲੀ ਵੀ ਲੱਦੀ ਵੀ ਦਿਖਾਉਣਾ। ਖਾਲਸਾ ਏਡ ਵੱਲੋਂ ਕਿਸਾਨ ਸਹਾਇਤਾ ਆਪਾਂ ਦਿਖਾ ਸਕਦੇ ਹਾਂ, ਟਰੇਲਾ ਪੂਰਾ ਭਰਿਆ ਵਾ ਇਹਦੇ ਵਿੱਚ। ਖਾਲਸਾ ਏਡ ਵੱਲੋਂ ਪੂਰੀ ਸਹਾਇਤਾ ਜੋ ਕਿ ਆਈ ਹੈ, ਅਮ ਤੁਸੀਂ ਦੇਖ ਸਕਦੇ ਆ, ਖਾਲਸਾ ਏਡ ਵੱਲੋਂ ਇਹ ਸਹਾਇਤਾ ਭੇਜੀ ਗਈ ਆ। ਪੂਰਾ ਟਰੈਕਟਰ ਜੋ ਕਿ ਪੂਰਾ ਸਮਾਨ ਹੈ ਇਹਦੇ ਵਿੱਚ ਅਮ, ਆਇਆ ਗਿਆ ਹੈ ਤੇ ਤੁਸੀਂ ਦੇਖ ਸਕਦੇ ਆ, ਖਾਲਸਾ ਏਡ ਵੱਲੋਂ ਇਹ ਸਹਾਇਤਾ ਜਿਹੜੀ ਆਈ ਆ ਤੇ ਕਿਸਾਨਾਂ ਖਾਤਰ ਆਈ ਆ ਇਹ ਸਾਰੀ ਸਹਾਇਤਾ। ਇਹ ਕਿਸਾਨਾਂ ਖਾਤਰ ਲੈ ਕੇ ਆਏ ਆ ਕਿਸਾਨ ਵੀ?
ਹਾਂਜੀ ਹਾਂਜੀ।
ਹਾਂ ਵੀ, ਇੱਧਰ ਆਇਓ। ਇਹ ਕਿਸਾਨਾਂ ਖਾਤਰ ਸਹਾਇਤਾ ਲੈ ਕੇ ਆਏ ਆ ਤੁਸੀਂ ਇਹ?
ਹਾਂਜੀ, ਕਿਸਾਨਾਂ ਖਾਤਰ ਗੱਦੇ ਲੈ ਕੇ ਆਏ।
ਹੋਰ ਕਿਆ ਕਿਆ ਸਮਾਨ ਹੈ ਇਹਦੇ ਵਿੱਚ?
ਡਸਟਬਿਨਾਂ ਜੀ, ਗੱਦੇ ਜੀ, ਝਾੜੂ ਆ ਜੀ, ਹੋਰ ਬਹੁਤ ਕੁਛ ਹੈ ਜੀ, ਕੰਬਲਾਂ ਜੀ, ਚਾਦਰਾਂ ਜੀ, ਇਹ ਕਿਸਾਨਾਂ ਵਾਸਤੇ ਨੇ।
ਸਾਰੇ ਕਿਸਾਨਾਂ ਵਾਸਤੇ। ਜਿੱਕਣਾ ਪਹਿਲਾਂ ਦਿੱਲੀ ਅੰਦੋਲਨ ਦੇ ਵਿੱਚ ਤੁਸੀਂ ਲੈ ਕੇ ਆਏ ਤੇ ਸਾਰਾ ਸਮਾਨ ਹੈ ਇਹਦੇ ਵਿੱਚ।
ਹਾਂਜੀ। ਹਾਂਜੀ ਹਾਂਜੀ।
ਠੀਕ ਆ, ਕਿਹੜੀ ਜਗ੍ਹਾ ਤੋਂ ਆਏ ਆ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ ਆਏ ਆ, ਠੀਕ ਆ। ਖਾਲਸਾ ਏਡ ਵੱਲੋਂ ਤੁਸੀਂ ਸੁਣਿਆ ਵੀ ਇਹ ਇਹਦੇ 'ਚ ਸਾਰਾ ਸਮਾਨ ਆ ਜਿਹੜਾ ਕਿ ਸਾਰਾ ਇਹ ਆਇਆ, ਤੁਹਾਨੂੰ ਅਸੀਂ ਦਿਖਾ ਰਹੇ ਆ ਇਹਦੀਆਂ ਤਸਵੀਰਾਂ। ਮੈਂ ਤੁਹਾਡੇ ਨਾਲ ਗੱਲ ਵੀ ਕਰਾਈ ਆ। ਇਹਦੇ ਵਿੱਚ ਹਰ ਇੱਕ ਚੀਜ਼ ਕਿਸਾਨਾਂ ਵਾਸਤੇ ਉਪਲਬਧ ਆ। ਕਿਸਾਨ ਸਹਾਇਤਾ ਜੋ ਕਿ ਆਈ ਆ, ਗੱਦੇ, ਝਾੜੂ, ਡਸਟਬਿਨ, ਜਿੱਕਣਾ ਪਹਿਲਾਂ ਦਿੱਲੀ ਅੰਦੋਲਨ ਹੁੰਦਾ ਤਾ, ਉਸੇ ਤਰ੍ਹਾਂ ਇਹਦੇ ਵਿੱਚ ਸਾਰਾ ਸਮਾਨ ਜੋ ਕਿ ਪਹੁੰਚਿਆ। ਖਾਲਸਾ ਏਡ ਵੱਲੋਂ ਇਹ ਸਮਾਨ ਆ ਜਿਹੜਾ ਆਇਆ, ਟਰੇਲੀ ਭਰ ਕੇ ਆਈ ਆ ਸਾਰੀ, ਤੁਸੀਂ ਦੇਖ ਸਕਦੇ ਆ। ਇਹ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਹਰ ਤੱਕ ਗੱਲ ਪਹੁੰਚਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।